ਚੇਤ ਦੇ ਨਰਾਤਿਆਂ ਦਾ ਅੱਜ ਪੰਜਵਾਂ ਦਿਨ ਹੈ ਤੇ ਪੰਜਵੇਂ ਨਰਾਤੇ ਤੇ ਮਾਤਾ ਦੇ ਪੰਜਵੇਂ ਸਰੂਪ ਸਕੰਦ ਮਾਤਾ ਦੀ ਪੂਜਾ ਹੁੰਦੀ ਹੈ। ਦੱਸ ਦਈਏ ਕਿ ਸਕੰਦ ਦੀ ਮਾਤਾ ਹੋਣ ਕਾਰਨ ਗ੍ਰੰਥਾਂ ਦੇ ਵਿੱਚ ਮਾਤਾ ਰਾਣੀ ਨੂੰ ਸਕੰਦ ਮਾਤਾ ਕਿਹਾ ਜਾਂਦਾ ਹੈ। ਮਿਥਿਹਾਸ ਕਥਾਵਾਂ ਦੇ ਮੁਤਾਬਕ ਸਕੰਦ ਦੇਵਤਾ ਕੋਈ ਹੋਰ ਨਹੀਂ, ਸਗੋਂ ਭਗਵਾਨ ਕਾਰਤਿਕੇ ਨੂੰ ਕਿਹਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇਹ ਪ੍ਰਸਿੱਧ ਦੇਵਾਸੁਰ ਸੰਗਰਾਮ ਦੇ ਵਿੱਚ ਦੇਵਤਾਵਾਂ ਦੇ ਸੈਨਾਪਤੀ ਸਨ ਤੇ ਇਸ ਤੋਂ ਇਲਾਵਾ ਇਹਨਾਂ ਨੇ ਦੇਵਤਾਵਾਂ ਦੀ ਰੱਖਿਆ ਦੇ ਲਈ ਅਸੁਰ ਤਾੜਕਾਸੁਰ ਨੂੰ ਮਾਰਿਆ ਸੀ। ਇਹੀ ਕਾਰਨ ਹੈ ਕਿ ਦੇਵੀ ਸਕੰਦ ਮਾਤਾ ਦੀ ਗੋਦ ਦੇ ਵਿੱਚ ਸਕੰਦ ਦੇਵਤਾ ਹਮੇਸ਼ਾ ਵਿਰਾਜਮਾਨ ਰਹਿੰਦੇ ਨੇ। ਸਕੰਦ ਮਾਤਾ ਸਰੂਪਣੀ ਦੇਵੀ ਦੀਆਂ ਚਾਰ ਭੁਜਾਵਾਂ ਨੇ। ਇਹ ਸੱਜੇ ਪਾਸਿਓਂ ਉੱਪਰ ਵਾਲੀ ਭੁਜਾ ਤੋਂ ਭਗਵਾਨ ਸਕੰਦ ਨੂੰ ਗੋਦ ਦੇ ਵਿੱਚ ਲੈਂਦੇ ਨੇ। ਖੱਬੇ ਪਾਸਿਓਂ ਵਰ ਮੁਦਰਾ ਦੇ ਵਿੱਚ ਹੇਠਾਂ ਵਾਲੀ ਭੁਜਾ ਜੋ ਉੱਪਰ ਨੂੰ ਉੱਠੀ ਹੈ, ਉਸ ਦੇ ਵਿੱਚ ਕਮਲ ਪੁਸ਼ਪ ਲਿਆ ਹੋਇਆ ਹੈ ਤੇ ਇਹ ਕਮਲ ਦੇ ਆਸਣ ਤੇ ਵਿਰਾਜਮਾਨ ਹੁੰਦੇ ਨੇ। ਇਹੀ ਕਾਰਨ ਹੈ ਕਿ ਇਹਨਾਂ ਨੂੰ ਪਦਮਾਸਨਾ ਦੇਵੀ ਵੀ ਕਿਹਾ ਜਾਂਦਾ ਹੈ। ਸ਼ੇਰ ਤੇ ਸਵਾਰ ਸਕੰਦ ਮਾਤਾ ਦਾ ਇਹ ਰੂਪ ਬੇਹੱਦ ਹੀ ਸ਼ਾਨਦਾਰ ਹੈ। ਕਿਹਾ ਜਾਂਦਾ ਹੈ ਕਿ ਸਕੰਦ ਮਾਤਾ ਦੀ ਪੂਜਾ ਦੇ ਨਾਲ ਸਾਰੀਆਂ ਇੱਛਾਵਾਂ ਦੀ ਪੂਰਤੀ ਹੁੰਦੀ ਹੈ। ਸ਼ਾਸਤਰਾਂ ਮੁਤਾਬਕ ਸਕੰਦ ਮਾਤਾ ਦੀ ਪੂਜਾ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਭਗਵਤੀ ਸਕੰਦ ਮਾਤਾ ਹੀ ਪਰਬਤਰਾਜ ਹਿਮਾਲਿਆ ਦੀ ਪੁੱਤਰੀ ਨੇ। ਮਹਾਦੇਵ ਦੀ ਪਤਨੀ ਹੋਣ ਕਾਰਨ ਮਹੇਸ਼ਵਰੀ ਤੇ ਆਪਣੇ ਗੌਰ ਵਰਨ ਦੇ ਕਾਰਨ ਗੌਰੀ ਦਾ ਨਾਂ ਵੀ ਮਾਤਾ ਦਾ ਹੀ ਹੈ ਤੇ ਮਾਤਾ ਨੂੰ ਇਹਨਾਂ ਨਾਵਾਂ ਤੋਂ ਵੀ ਪੂਜਿਆ ਜਾਂਦਾ ਹੈ। ਮਾਤਾ ਨੂੰ ਆਪਣੇ ਪੁੱਤਰ ਦੇ ਨਾਲ ਬੇਹੱਦ ਪਿਆਰ ਹੈ। ਇਸੇ ਕਾਰਨ ਮਾਤਾ ਨੂੰ ਪੁੱਤਰ ਸਕੰਦ ਦੇ ਨਾਮ ਦੇ ਨਾਲ ਜੋੜ ਕੇ ਪੂਜਿਆ ਜਾਂਦਾ ਹੈ। ਸਕੰਦ ਮਾਤਾ ਦੀ ਪੂਜਾ ਦੇ ਨਾਲ-ਨਾਲ ਬਾਲ ਰੂਪ ਦੇ ਵਿੱਚ ਭਗਵਾਨ ਸਕੰਦ ਦੀ ਵੀ ਪੂਜਾ ਕੀਤੀ ਜਾਂਦੀ ਹੈ। ਤੇ ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਆਖਰ ਕਿੰਜ ਮਾਤਾ ਰਾਣੀ ਦੇ ਇਸ ਪੰਜਵੇਂ ਸਰੂਪ ਦੀ ਪੂਜਾ ਹੁੰਦੀ ਹੈ। ਬੁੱਧੀ ਬਲ ਦੇ ਵਿਕਾਸ ਦੇ ਲਈ ਦੇਵੀ ਸਕੰਦ ਮਾਤਾ ਨੂੰ ਛੇ ਇਲਾਇਚੀਆਂ ਚੜਾ ਕੇ ਪੂਜਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਸਕੰਦ ਮਾਤਾ ਦੀ ਪੂਜਾ ਕਰਨ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਹਰ ਇੱਕ ਇੱਛਾ ਪੂਰੀ ਹੁੰਦੀ ਹੈ।